ਦੇਖ ਸਕਦੇ ਹੋ ਵੀ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਮਨਪ੍ਰੀਤ ਕੌਰ ਜਹੇਦਾਰਨੀ ਬੋਲਦੀ ਆ, ਤਰਨਾ ਦਲ ਅਰਬਾ ਖਰਬਾ, ਜਿਹੜੇ ਧੀਆਂ ਦੇ ਘਰ ਵਸਾਉਂਦੇ, ਧੀਆਂ ਨਾਲ ਖੜਦੇ ਹੀ। ਤੁਹਾਡੀ ਇੱਕ ਸ਼ਿਕਾਇਤ ਆਈ ਹੈ ਤੁਹਾਡੀ ਵਾਈਫ ਵੱਲੋਂ ਵੀ ਮੇਰੇ ਨਾਲ ਨਹੀਂ ਰਹਿ ਰਿਹਾ, ਜਿਹੜੀ ਬਾਹਰ ਵੀ ਰੱਖੀ ਹੋਈ ਹੈ, ਜਨਾਨੀ ਰੱਖੀ ਹੋਈ, ਉਹਦੇ ਨਾਲ ਰਹਿ ਰਿਹਾ ਤੇ ਉਹਨਾਂ ਦੀ ਫੈਮਿਲੀ ਨੂੰ।
ਜੀ ਘਰੇ ਹੀ ਰਹਿ ਰਿਹਾ ਵਾ, ਘਰੇ ਹੀ ਸਭ ਕੁਝ ਕਰਦਾ, ਖਰਚੇ ਵੀ ਸਾਰੇ ਮੈਂ ਦਿੰਦਾ, ਸਾਰਾ ਕੁਝ ਤਾਂ ਮੈਂ ਕਰਦਾ ਜੀ।
ਅੱਛਾ, ਇਹਨਾਂ ਦੇ ਆਪਣੇ ਤੁਹਾਡੀ ਆਪਣੀ ਵਾਈਫ ਦੇ, ਜਿਹੜੀ ਪਹਿਲੀ ਵਾਈਫ ਤੁਹਾਡੀ?
ਮੇਰੀ ਇੱਕ ਹੀ ਵਾਈਫ ਆ, ਹੋਰ ਤਾਂ ਕੋਈ ਹੈ ਨਹੀਂ ਜੀ।
ਨਹੀਂ, ਜਿਹੜੀ ਤੁਹਾਡੀ ਪਹਿਲੀ ਵਿਆਹੁੜ ਆ, ਪਹਿਲੀ ਜਨਾਨੀ ਆ, ਉਹ ਤੇ ਸਾਡੇ ਕੋਲ ਆਈ ਹੋਈ ਹੈ ਤੇ ਦੂਸਰੀ ਜਨਾਨੀ ਜਿਹੜੀ ਤੁਸੀਂ ਰੱਖੀ ਹੋਈ ਆ?
ਮੈਂ ਤਾਂ ਕੋਈ ਨਹੀਂ ਰੱਖੀ ਜੀ, ਮੈਂ ਤਾਂ ਇਹਨਾਂ ਨਾਲ ਹੀ ਰਹਿੰਦਾ, ਸਵੇਰੇ ਵੀ ਇੱਥੇ ਹੁੰਦਾ, ਹੁਣ ਕੰਮ ਤੇ ਆ, ਰਾਤ ਨੂੰ ਵੀ ਇੱਥੇ ਹੁੰਦਾ, ਰਾਤ ਨੂੰ ਘਰੇ।
ਜਿਹੜੀ ਤੁਹਾਡੀ ਇੱਕ ਜਨਾਨੀ ਆ, ਜਿਹੜੀ ਤੁਹਾਡੀ ਪਹਿਲੀ ਵਿਆਹੁੜ ਆ, ਤੁਹਾਡਾ ਇੱਕ ਬੱਚਾ ਵਾ, ਉਹ ਤੁਹਾਡਾ ਨਹੀਂ ਹੈਗਾ ਵੀ?
ਮੇਰਾ ਹੀ ਆ ਜੀ ਇਹ ਬੱਚਾ, ਵਾ ਜਨਾਨੀ ਤੁਹਾਡੇ ਕੋਲ ਆਈ ਤਾਂ ਹੋਈ ਹੈ ਜੀ ਇਹ।
ਫਿਰ ਜੇ ਆਈ ਹੋਈ ਇਹੋ ਵਾਈਫ ਆ ਤੁਹਾਡੀ?
ਮੈਂ ਤਾਂ ਕਹਿੰਦਾ ਜੀ ਵਾਈਫ ਆ ਜੀ, ਇਹ ਤਾਂ ਕੋਰਟ ਦੇ ਕੇਸ ਲਾਇਆ, ਸਾਰਾ ਕੁਝ ਲਾਇਆ ਹੋਇਆ ਨੇ।
ਕੇਸ ਕਿਉਂ ਲਾਇਆ ਹੋਇਆ?
ਕੇਸ ਕਿਉਂ ਲਾਇਆ ਹੋਇਆ ਫਿਰ ਤੁਸੀਂ?
ਇਹਨੇ ਲਾਇਆ।
ਇਹਨੇ ਲਾਇਆ ਜੀ, ਮੈਂ ਹੁਣ ਲਾਇਆ ਜੀ।
ਕਾਹਦਾ ਕੇਸ ਲਾਇਆ ਹੋਇਆ?
ਇਹਦੇ ਘਰ ਦੇ ਜਿਵੇਂ।
ਵੀ ਇਹ ਮੈਨੂੰ ਖਰਚਾ ਨਹੀਂ ਦਿੰਦਾ, ਨਾਲ ਬਾਹਰ ਕਿਸੇ ਹੋਰ ਨਾਲ ਸਰੇਆਮ ਰਹਿੰਦਾ ਵਾ। 8 ਮਹੀਨੇ ਬਾਅਦ ਹੁਣ ਆਏ ਆ।
ਇਹਨਾਂ ਨੇ ਤੁਹਾਡੀਆਂ ਫੋਟੋਆਂ ਵੀ ਦਿਖਾਈਆਂ ਹੋਈਆਂ ਵਾ ਇੱਕ ਜਨਾਨੀ ਦੀਆਂ ਨਾਲ, ਇੱਕ ਨਾਲ ਬੱਚੇ ਖੜੇ ਹੋਏ ਆ, ਕਹਿੰਦੇ ਉਹਨਾਂ ਦੀ ਕੇਅਰ ਕਰਦਾ ਵਾ।
8 ਮਹੀਨੇ ਬਾਅਦ ਆਇਆ ਵੀ ਘਰੇ ਹੁਣ।
ਇਹ ਤਾਂ ਜੀ ਬਹੁਤ ਕੁਝ ਕਹੀ ਜਾਂਦੀ ਹੈ ਜੀ, ਇਹ ਤਾਂ ਕੋਰਟ 'ਚ ਵੀ ਕਹੀ ਜਾਂਦੀ ਹੈ, ਕੋਰਟ 'ਚ ਵੀ ਚੱਲਦਾ ਮੇਰਾ ਚਾਰ ਦਾ ਕੇਸ ਲਾਇਆ ਮੇਰੇ ਤੇ ਇਹਨੇ।
ਨਹੀਂ, ਜਿਹੜੇ ਇਹਨਾਂ ਨੇ ਤੁਹਾਡੇ ਤੇ ਦੋਸ਼ ਲਾਏ ਉਹ ਸੱਚੇ ਕਿ ਝੂਠੇ ਆ?
ਝੂਠੇ ਆ ਜੀ ਦੋਸ਼, ਝੂਠੇ ਆ ਜੀ।
ਹੈਂ? ਤੇ ਜਿਹੜੀਆਂ ਇਹਨਾਂ ਕੋਲ ਫੋਟੋਆਂ ਆਈਆਂ, ਉਹ ਕੌਣ ਖਲੋਤੀ ਤੁਹਾਡੇ ਕੋਲ? ਜਿਹੜੇ ਬੱਚੇ ਖਲੋਤੇ ਆ, ਉਹ ਕੌਣ ਆ?
ਫੋਟੋ ਤਾਂ ਮੇਰੇ ਕੋਲ ਵੀ ਹੈਗੀ ਜੀ ਇਹਦੀਆਂ, ਇਹ ਮੁੰਡੇ ਨਾਲ ਫਿਰਦੀ ਹੈ, ਘੁੰਮਦੀ ਫਿਰਦੀ ਹੈ, ਉਹ ਫੋਟੋ ਮੇਰੇ ਕੋਲ ਵੀਡੀਓ ਹੈਗੀ ਨੇ, ਫੋਟੋਆਂ ਵੀ ਹੈਗੀਆਂ ਮੇਰੇ ਕੋਲ।
ਤੇ ਜਿਹੜੀ ਇਹਨਾਂ ਨੇ ਤੁਹਾਡੇ ਤੇ ਉਹ ਕਹਿੰਦੇ ਮੈਂ ਉੱਪਰੋਂ ਫੜਿਆ ਸੀ ਇਹਨਾਂ ਨੂੰ, ਸਾਰਾ ਕੁਝ ਦੱਸ ਰਹੇ ਆ ਇਹ ਵੀ, ਉਹ ਸੱਚ ਆ ਕਿ ਝੂਠ ਆ?
ਜਿਹੜਾ ਜੀ ਉਹ ਝੂਠ ਆ ਜੀ ਇਹਦਾ।
ਹਾਂ,
ਮੈਨੂੰ ਕਹਿੰਦੇ ਕਿ ਖੁਦ ਉਹ ਜਿਹੜਾ ਬੱਚਾ ਉਹਦਾ ਉਹ ਮੇਰਾ ਆ, ਕਿ ਇਹ ਮੈਨੂੰ ਸੱਚਾ ਸਾਰੀ ਕਹਾਣੀ ਦੱਸਦੇ ਆ।
ਤੁਸੀਂ ਇਸ ਤਰ੍ਹਾਂ ਕਹਿ ਰਹੇ ਨਾ ਵੀ ਹਾਂ ਵੀ ਜਿਹੜੇ ਉਹਦੇ ਬੱਚੇ ਆ ਉਹ ਮੇਰੇ ਆ, ਜਿਹੜੇ ਇਹਦੇ ਬੱਚੇ ਆ ਉਹ ਮੇਰੇ ਨਹੀਂ ਹੈਗੇ।
ਆ ਮੈਂ
ਮੈਂ ਤਾਂ ਕੁਝ ਨਹੀਂ ਕਹਿ ਰਿਹਾ ਜੀ, ਇਹ ਤਾਂ ਬਹੁਤ ਝੂਠ ਬੋਲਦੀ ਹੈ। ਇਹਦਾ ਕੀ ਹੈ ਜੀ, ਘਰ ਦੇ ਕੰਮ ਨਹੀਂ ਕਰਨਾ ਹੁੰਦਾ, ਮਾਂ ਪਿਓ ਦੇਖਣਾ, ਮਾਂ ਪਿਓ ਨੂੰ ਗਾਲਾਂ ਕੱਢਦੀ ਹੈ, ਸਾਰਾ ਕਰਦੀ ਹੈ।
ਨਹੀਂ, ਜੇ ਮਾਂ ਪਿਓ ਨਾਲ ਲੜਾਈ ਝਗੜਾ ਇਦਾਂ ਥੋੜਾ ਹੁੰਦਾ ਕਿ ਆਪਣੀ ਪਹਿਲੀ ਵਿਆਹੁੜ ਛੱਡ ਕੇ ਆਪਾਂ ਬਾਹਰ ਜਨਾਨੀ ਰੱਖ ਲਈਏ, ਆਪਾਂ ਉਹਦਾ ਪੱਖ ਸੁਣੀਏ ਆਪਣੀ ਜਨਾਨੀ ਛੱਡ ਕੇ। ਇਸ ਤਰ੍ਹਾਂ ਥੋੜਾ ਹੁੰਦਾ ਕਿ ਜਿਹੜਾ ਆਪਦਾ ਟੱਬਰ ਆਪਦਾ ਹੀ ਬਣਦਾ ਵਾ, ਭਾਵੇਂ ਲੱਖ ਰਿਲੇਸ਼ਨਸ਼ਿਪ 'ਚ ਰੱਖੀ ਜਾਓ, ਚਾਹੇ ਲੱਖ ਬਣਾ ਲਓ।
ਇਹ ਮੇਰਾ ਟੱਬਰ ਹੈ ਜੀ, ਮੇਰੀ ਗੱਲ ਸੁਣੋ ਜੀ, ਮੇਰਾ ਟੱਬਰ ਹੈ ਵੀ ਮੈਂ ਹੀ ਇਹਦਾ ਸਾਰਾ ਕੁਝ ਕਰਦਾ, ਮੈਂ ਹੀ ਕਰਵਾ ਕਰਦਾ ਆਪਣਾ।
ਰਾਤ ਨੂੰ ਬਿਨਾਂ ਦੱਸੇ ਜਿਵੇਂ ਫੋਨ ਕਰਦੀ, ਫੋਨ ਸਵਿਚ ਆਫ ਕਰਕੇ ਰਾਤ ਰਹਿੰਦੇ ਬਾਹਰ।
ਹਾਂਜੀ,
ਇਹਨਾਂ ਨੂੰ ਪੁੱਛ ਲਓ, ਇਹ ਪੈਸੇ ਮੰਗਦੀ, ਅੱਜ ਵੀ ਮੇਰੇ ਤੋਂ ਪੈਸੇ ਲੈ ਗਈ ਹੈ, ਰੋਜ਼ ਮੈਂ ਹਰ ਵੇਲੇ ਲੋੜ ਹੁੰਦੀ ਹੈ, ਮੈਨੂੰ ਕਹਿੰਦਾ ਕਿਸੇ ਹੋਰ ਨੂੰ ਨਹੀਂ ਕਹਿੰਦੀ ਹੈ।
ਅੱਜ ਪੈਸੇ ਤੁਹਾਡੇ ਕੋਲੋਂ ਖੜੇ, ਫਿਰ ਉਹ ਖੜਨੇ ਉਹਨੇ ਜਦੋਂ ਤੁਹਾਡੀ ਵਾਈਫ ਆ, ਉਹਦਾ ਹੱਕ ਬਣਦਾ।
ਨਹੀਂ ਜੀ, ਫਿਰ ਜੇ ਮੈਂ ਦਿੰਦਾ ਵਾ, ਫਿਰ ਏਦਾਂ ਗੱਲਾਂ ਕਰਨ ਦੀ ਲੋੜ ਹੀ ਨਹੀਂ ਬਾਹਰ ਜਾ ਕੇ।
ਹਾਂ, ਫਿਰ ਜਿਹੜੀ ਤੁਸੀਂ ਬਾਤ, ਪਤਾ ਕੀ ਗੱਲ, ਇੱਕ ਮਿੰਟ, ਤੁਸੀਂ ਬਰਦਾਸ਼ਤ ਕਰੋਗੇ ਤੁਹਾਡੀ ਜਨਾਨੀ ਤੁਹਾਡੇ ਸਾਹਮਣੇ ਬੰਦਾ ਰੱਖੂਗੀ?
ਇਹ ਤੇਰੀ ਗਲਤੀ ਹੈ ਨਾ।
ਤੁਸੀਂ ਬਰਦਾਸ਼ਤ ਕਰੋਗੇ ਤੁਹਾਡੀ ਜਨਾਨੀ ਨਾਲ ਕੋਈ ਗੈਰ ਬੰਦਾ ਘੁੰਮੂਗਾ? ਤੁਸੀਂ ਬਰਦਾਸ਼ਤ ਕਰੋਗੇ ਤੁਹਾਡੀ ਨਹੀਂ ਤੁਹਾਡੀ ਜਨਾਨੀ ਨਾਲ ਕੋਈ ਗੈਰ ਮਰਦ ਤੁਸੀਂ ਉੱਤੋਂ ਫੜ ਲਓਗੇ, ਵੱਢੋਗੇ, ਨਹਿਰੇ ਪਾਓਗੇ, ਕੀ ਕਰੋਗੇ? ਤੁਸੀਂ ਬਰਦਾਸ਼ਤ ਕਰੋਗੇ? ਤੁਸੀਂ ਆਪਣੇ ਵੱਲੋਂ ਲਾਓ ਵੀ, ਤੁਸੀਂ ਇਹ ਗੱਲਾਂ ਬਰਦਾਸ਼ਤ ਕਰੋਗੇ?
ਮੇਰੇ ਕੋਲ ਤਾਂ ਜੀ ਫੋਟੋ ਵੀ ਹੈਗੀਆਂ ਇਹਦੀਆਂ।
ਨਹੀਂ, ਤੁਸੀਂ ਹੁਣ ਪਤਾ ਨਹੀਂ ਜੇ ਤਾਂ ਫੋਟੋਆਂ ਤੁਹਾਨੂੰ ਫਿਰ ਤੁਸੀਂ WhatsApp ਭੇਜੋ ਮੈਨੂੰ, ਵੇਖ ਲਵਾਂਗੀ ਕਿਹੜੀਆਂ ਫੋਟੋਆਂ।
ਲੈ ਕੇ ਆਇਓ।
ਤੁਸੀਂ ਨਾਲ ਸਬੂਤ ਲੈ ਕੇ ਆਇਓ, ਤੁਸੀਂ ਸਬੂਤ ਲੈ ਕੇ ਆਇਓ ਸਾਡੇ ਕੋਲ, ਟਾਈਮ ਬੰਨੋ ਵੀ ਕਿੱਦਣ ਆਉਂਦੇ ਸਾਡੇ ਕੋਲ, ਆਪਣਾ ਪੱਖ ਰੱਖਿਓ ਸਾਡੇ ਕੋਲ ਆਣ ਕੇ।
ਮੈਂ ਭੇਜ ਦੂੰਗਾ ਜੀ।
ਮੈਨੂੰ ਘਰੋਂ ਕੱਢਣ ਲਈ ਇਹਨਾਂ ਦੇ ਪਾਪਾ ਨੇ ਫਿਰ ਮੈਨੂੰ ਆ ਲਾਇਆ ਹੋਇਆ, ਸੰਮਣ ਆਇਆ ਹੋਇਆ ਮੈਨੂੰ, ਸੰਮਣ ਆਇਆ ਮੈਨੂੰ।
ਕਿਸ ਤਰ੍ਹਾਂ, ਕਿਸ ਤਰ੍ਹਾਂ?
ਹੈਲੋ।
ਹੁਣ ਜੀ ਮੈਂ ਉੱਥੇ ਜਾਣਾ, ਹਾਈ ਕੋਰਟ ਜਾਣਾ, ਹਾਈ ਕੋਰਟ ਕੇਸ ਲਾਇਆ ਹੋਇਆ, ਉੱਥੇ ਪੇਸ਼ੀ ਆ ਸਾਡੀ, ਇਹਦੀ ਵੀ ਹੈ ਤੇ ਮੇਰੀ ਵੀ ਆ ਉੱਥੇ।
ਚਲੋ ਪੇਸ਼ੀ ਵੀ ਜ਼ਰੂਰ ਜਾਓ ਤੁਸੀਂ, ਪੇਸ਼ੀ ਤੇ ਵੀ ਜਾਣਾ ਚਾਹੀਦਾ।
ਉੱਥੋਂ ਮੈਂ ਕੇਸ ਜਿੱਤੇ ਆਈ ਆ, ਬਾਰ-ਬਾਰ ਉੱਥੇ ਹੀ ਲਾਈ ਜਾਂਦੇ ਆ ਕੇਸ।
ਪਤਾ ਕੀ ਗੱਲ, ਤੁਸੀਂ ਸਾਡੇ ਕੋਲ ਕਿੱਦਣ ਆਓਗੇ?
ਜਿੱਤ ਗਈ ਆ।
ਸਾਡੇ ਕੋਲ ਟਾਈਮ ਬੰਨੋ ਵੀ ਕਿੱਦਣ ਆਓਗੇ ਸਾਡੇ ਕੋਲ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਫੋਨ ਕਰਕੇ ਦੱਸ ਦੂੰਗਾ ਜੀ।
ਸਾਨੂੰ ਪੱਕਾ ਦੱਸਿਓ, ਠੀਕ ਹੈ? ਜੇ ਪਰਸੋਂ ਨੂੰ 27 ਤਰੀਕ ਨੂੰ ਆ ਸਕਦੇ, 27 ਤਰੀਕ ਨੂੰ ਆਣ ਕੇ ਆਪਣਾ ਪੱਖ ਰੱਖੋ, ਨਾਲੇ ਇਹਦੇ ਸਬੂਤ ਲੈ ਕੇ ਆਓ ਜਿਹੜੇ ਕਹਿੰਦੇ ਵੀ ਗਲਤ ਫੋਟੋਆਂ ਇਹਦੀਆਂ ਪਈਆਂ ਵਾ ਮੁੰਡਿਆਂ ਨਾਲ।
ਜੀ ਅੱਜ ਕੱਲ੍ਹ ਜੇ ਕੋਰਟ ਜਾਵੇ, ਕੋਰਟ ਜਾਣ ਦਾ ਕੋਈ ਫਾਇਦਾ ਨਹੀਂ, ਤੁਹਾਡੇ ਕੋਈ ਫੈਸਲਾ ਹੋਵੇ, ਕੋਈ ਫੈਸਲਾ ਫੈਸਲਾ ਕਰ ਲਵੇ।
ਹਾਂ ਬਿਲਕੁਲ, ਅਸੀਂ ਦੋਨਾਂ ਦੇ ਪੱਖ ਸੁਣ ਕੇ ਤੁਹਾਡਾ ਹੀ ਪੱਖ ਸੁਣਾਂਗੇ, ਇਹਨਾਂ ਦਾ ਵੀ ਸੁਣ ਲਿਆ।
ਕੋਰਟ ਕਾਟ ਵਾਲੇ ਤਾਂ ਕੈਂਸਲ ਕਰਾ ਦਾਂਗੇ ਸਾਰੇ, ਵਾਪਸ ਹੋ ਜਾਣਗੇ ਉਹ ਤਾਂ।
ਹਾਂ।
ਕੈਂਸਲ ਕਰੋ, ਮੈਂ ਤਾਂ ਕਹਿੰਦੀ ਨਹੀਂ ਕੀ ਕਰਨਾ ਵਾ, ਕਰਨਾ ਨਹੀਂ ਆਉਣ ਜੋ ਕਰਨਾ ਕਰੇ, ਮੈਂ ਰਹਿਣਾ ਤਾਂ ਹੈ ਨਹੀਂ ਨਾਲ ਇਹਦੇ।
ਅੱਛਾ, ਇਹਦੇ ਨਾਲ ਹੀ ਰਹਿਣਾ ਤੁਸੀਂ, ਉਹਨਾਂ ਨਾਲ ਹੀ ਰਹਿਣਾ ਜਿਹੜੀ ਬਾਹਰ ਰੱਖੀ ਆ?
ਕਿਸੇ ਨੇ ਰਹਿਣਾ, ਪਹਿਲਾਂ ਇਹਨੇ ਬਹੁਤ ਕੁਝ ਕੀਤਾ, ਮੈਂ ਤੁਹਾਨੂੰ ਫੋਟੋ ਭੇਜ ਦਿੰਦਾ, ਵੀਡੀਓ ਭੇਜ ਦਿੰਦਾ ਸਾਰਾ ਕੁਝ।
ਉਹ ਜਿਹੜੀ ਵੀਡੀਓ ਤੁਹਾਨੂੰ ਮੈਂ ਦਿਖਾਈ ਆ।
ਪਤਾ ਕੀ ਗੱਲ ਆ, ਮੈਂ ਤੈਨੂੰ ਇੱਕ ਗੱਲ ਕਵਾਂ ਸੌ, ਪਤਾ ਕੀ ਗੱਲ ਆ, ਤੇ ਭਾਵੇਂ ਤੇਰੇ ਦਿਮਾਗ 'ਚ ਪਵੇ ਚਾਹੇ ਨਾ ਪਵੇ, ਜਿਹੜੀ ਪਹਿਲੀ ਜਨਾਨੀ ਛੱਡ ਕੇ ਦੂਜੀ ਕੋ ਜਾ ਰਿਹਾ ਨਾ ਤੂੰ, ਜਿਹੜੀ ਦੂਜੀ ਜਨਾਨੀ ਇੰਨੇ ਆਪਣੇ ਬੰਦਿਆਂ ਦੀ ਨਹੀਂ ਹੋਈ, ਉਹਨਾਂ ਨੂੰ ਛੱਡ ਕੇ ਆ ਰਹੀ, ਉਹ ਤੇਰੇ ਬੱਚੇ ਸਕੇ ਬਣ ਜਾਣਗੇ? ਜਿਹੜਾ ਤੇਰਾ ਪਹਿਲਾ ਬੱਚਾ, ਬੱਚਾ ਤੇ ਤੇਰਾ ਉਹੀ ਰਹਿਣਾ। ਜੋ ਇਹਨੂੰ ਦੁੱਖ ਆ ਨਾ, ਇੱਕ ਮਿੰਟ, ਜੋ ਤੇਰੀ ਇਸ ਜਨਾਨੀ ਨੂੰ ਦੁੱਖ ਆ, ਦੂਜੀ ਨੂੰ ਥੋੜਾ ਹੋਊਗਾ।
ਤੁਸੀਂ ਵਾਹਿਗੁਰੂ ਦੀ ਗੱਲ ਸੁਣੋ ਮੇਰੀ, ਜੇ ਮੇਰਾ ਪਰਿਵਾਰ ਹੈ ਨਾ, ਮੈਂ ਤਾਂ ਹੀ ਇਹਨਾਂ ਨਾਲ ਰਹਿ ਰਿਹਾ, ਤਾਂ ਹੀ ਸਾਰੇ ਖਰਚੇ ਕਰ ਰਿਹਾ ਕੋਈ ਇਹਨਾਂ ਦੇ।
ਹੂੰ
8-8 ਮਹੀਨੇ ਗੋਲ ਕਿਉਂ ਹੋ ਜਾਂਦੇ ਵਿੱਚੋਂ?
ਪਤਾ ਕੀ ਗੱਲ, ਹੁਣ ਇਹਨਾਂ ਨੇ ਵੀ ਇਹੋ ਪੱਖ ਰੱਖਿਆ ਵੀ
ਸਵਿਚ ਆਫ ਫੋਨ ਹੁੰਦਾ, ਨੰਬਰ ਚੇਂਜ ਹੋ ਜਾਂਦਾ।
8 ਮਹੀਨੇ ਕਹਿੰਦੇ ਗਏ ਫਿਰ।
8-8 ਮਹੀਨੇ ਬਾਹਰ ਰਹਿੰਦਾ, ਉਹਦੇ ਕੋਲ ਰਹਿੰਦਾ, 8-8 ਮਹੀਨੇ ਉਹਦੇ ਕੋਲ ਰਹਿੰਦਾ, ਹੁਣ ਆਇਆ ਮੇਰੇ ਕੋਲ।
ਹਰ ਸ਼ੁੱਕਰਵਾਰ ਰਾਤ ਬਾਹਰ ਹੁੰਦੇ ਆ, ਫੋਨ ਸੁੱਚ ਆਫ ਕਰਨੇ, ਬਜ਼ੁਰਗ ਮੇਰੇ ਕੋਲ ਆ।
ਇੱਕ ਮਿੰਟ,
ਮੇਰਾ ਜਲੂਸ ਕੱਢਿਆ, ਮੇਰੇ ਮਾਂ ਪਿਓ ਦਾ ਜਲੂਸ ਕੱਢਿਆ, ਮੈਂ ਘਰੇ ਕੀ ਕਰਦਾ ਉਹ ਦੱਸੋ।
13 ਸਾਲਾਂ ਦਾ ਮੇਰਾ ਜਲੂਸ ਕੱਢਿਆ ਜਿਹੜਾ।
ਫਿਰ ਪਤਾ ਕੀ ਗੱਲ, ਪਹਿਲਾਂ ਪਤਾ ਕੀ ਗੱਲ, ਪਹਿਲਾਂ ਤੁਹਾਡੇ 'ਚ ਗਲਤੀਆਂ ਵਾ।
ਘਰੋਂ ਬਾਹਰ ਕੱਢਿਆ ਹੋਇਆ।
ਜੇ ਤੁਸੀਂ ਸਹੀ ਹੁੰਦੇ ਆਪਣੀ ਜਨਾਨੀ ਵੀ ਸੁਧਾਰਦੇ। ਜਦੋਂ ਤੁਸੀਂ ਗਲਤ ਰਸਤੇ ਤੇ ਚੱਲ ਪਏ, ਜਨਾਨੀ ਕਿੱਦਾਂ ਸੁਧਾਰੋਗੇ? ਨਹੀਂ, ਤੁਸੀਂ ਜਨਾਨੀ ਕਿੱਦਾਂ ਸੁਧਾਰੋਗੇ ਆਪਣੀ?
ਮੇਰੀ ਕੋਈ ਗਲਤੀ ਨਹੀਂ ਹੈਗੀ, ਸਭ ਤੋਂ ਪਹਿਲਾਂ ਗਲਤੀ ਇਹਦੀਆਂ ਨੇ, ਮਾਂ ਪਿਓ ਛੱਡ ਕੇ ਕਦੀ ਪੇਕੇ ਤੁਰੀ ਫਿਰਦੀ ਹੈ, ਕਦੀ ਕਿਤੇ ਤੁਰੀ ਫਿਰਦੀ ਹੈ।
ਇਹ ਕੁੱਟ ਮਾਰ ਕੇ ਕੱਲ ਕੱਲਦੇ ਸੀ ਮੇਰੇ ਕੋਲ।
ਚਲੋ ਤੁਸੀਂ ਇਸ ਤਰ੍ਹਾਂ ਕਰੋ, ਵਾਹਿਗੁਰੂ, ਪਤਾ ਫੋਨ ਤੇ ਗੱਲ ਨਹੀਂ ਹੁੰਦੀ, ਤੁਸੀਂ ਸਾਨੂੰ ਦੱਸੋ 27 ਤਰੀਕ ਨੂੰ ਪਰਸੋਂ ਆਓਗੇ ਸਾਡੇ ਕੋਲ?
ਮੈਂ ਜੀ ਆਪੇ ਟਾਈਮ ਲੈ ਕੇ ਤੁਹਾਨੂੰ ਆਊਂਗਾ, ਏਦਾਂ ਨਹੀਂ ਮੈਂ ਆ ਸਕਦਾ, ਤੁਹਾਨੂੰ ਟਾਈਮ ਦਊਂਗਾ, ਮੈਂ ਆਪੇ ਆ ਜਾਊਂਗਾ।
ਹਾਂ ਜ਼ਰੂਰ,
ਤੁਸੀਂ ਤਾਂ ਮਰਜ਼ੀ ਨਾਲ ਰਹਿਣਾ, ਫਿਰ ਡਰ ਕੇ
ਬਿਲਕੁਲ, ਜੇ ਤੁਸੀਂ ਸਹੀ ਆ ਨਾ, ਆਪਣੀ ਜਗ੍ਹਾ ਸੱਚੇ ਆ, ਬਿਲਕੁਲ ਬਿਲਕੁਲ, ਜੇ ਤੁਸੀਂ ਤੁਸੀਂ ਜੇ ਸੱਚੇ ਆ ਨਾ, ਫਿਰ ਨਹੀਂ ਤੇ ਸਾਡੇ ਕੋਲ ਆ ਜਾਓ, ਨਹੀਂ ਤੇ ਫਿਰ ਤੁਹਾਡੇ ਕੋਲ ਅਸੀਂ ਆ ਜਾਵਾਂਗੇ ਜਿੱਥੇ ਤੁਸੀਂ ਰਹਿੰਦੇ ਆ ਲੁਧਿਆਣੇ, ਠੀਕ ਹੈ?
ਅਸੀਂ ਲੁਧਿਆਣੇ ਆਵਾਂਗੇ ਕਦੇ ਨਹੀਂ ਆਵਾਂਗੇ।
ਕੋਈ ਗੱਲ ਨਹੀਂ, ਤੁਸੀਂ ਘਰੇ ਆ ਜਾਓ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਆਓ, ਤੁਹਾਨੂੰ ਕੋਈ ਖੁੱਲੀ ਛੁੱਟੀ ਹੈ, ਕੋਈ ਏਦਾਂ ਦਿੱਕਤ ਨਹੀਂ ਹੈਗੀ।
ਨਹੀਂ, ਪਤਾ ਕੀ ਗੱਲ ਆ, ਸਾਡੇ ਅਸੀਂ ਕਰਦੇ ਆ ਸਮਝੌਤਾ, ਦੋਨਾਂ ਤਰ੍ਹਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਫਿਰ ਗੱਲ ਕਰਦੇ ਆ। ਤੁਹਾਡਾ ਪੱਖ ਸੁਣਾਂਗੇ, ਇਹਨਾਂ ਦਾ ਸੁਣ ਲਿਆ।
ਤੁਹਾਡਾ ਪੱਖ ਵੀ ਸਾਰਾ ਸੁਣਿਆ ਜਾਊਗਾ।
ਹਾਂ, ਤੁਹਾਡਾ ਪੱਖ।
ਤੁਸੀਂ ਜਿੰਨਾ ਮਰਜ਼ੀ ਤੁਸੀਂ ਕਹਿ ਰਹੇ ਹੋ ਮੈਂ ਆਊਂਗਾ ਜਦੋਂ, ਪਰ ਇਹ ਸਮਝੌਤਾ ਨਹੀਂ ਹੋਣਾ, ਨਾ ਮੈਂ ਸਮਝੌਤਾ ਕਰਨਾ ਕੋਈ, ਮੈਂ ਕੇਸ ਲਾਇਆ, ਮੈਂ ਆਪਣਾ
ਉਹ ਇਹੀ ਚਾਹੁੰਦਾ ਹੁਣ ਕਿ ਵੀ ਪੈਸੇ ਲੈ ਕੇ ਪਰੇ ਹੋ ਜੇ।
ਚਲੋ ਤੁਸੀਂ ਜਿਸ ਤਰ੍ਹਾਂ ਮਰਜ਼ੀ, ਜਿੱਦਾਂ ਮਰਜ਼ੀ ਕਰਨ, ਸਾਨੂੰ ਆਣ ਕੇ ਆਪਣਾ ਪੱਖ ਸਾਡੇ ਕੋਲ ਰੱਖ ਦਿਓ ਇੱਕ ਵਾਰੀ, ਠੀਕ ਹੈ?
ਮੇਰੇ ਨਸ਼ੇੜੀਆਂ ਤੇ ਮੇਰੀ ਦਾੜੀ ਪਟਾਈ, ਮੇਰੀ ਪੱਗ ਲਹਾਈ, ਇਹ ਹੁਣ ਬਦਲਾ ਲੈਣਾ ਜੀ ਮੈਂ ਆਪਣੇ ਕੇਸ ਦਾ ਤੇ ਆਪਣਾ ਬਦਲਾ ਲੈਣਾ, ਮੇਰੇ ਕੇਸ ਕੁੱਟੇ ਨੇ ਇਹਨੇ।
ਚਲੋ ਕੋਈ ਨਹੀਂ, ਤੁਸੀਂ ਸਾਡੇ ਕੋਲ ਆ ਵੀ ਸਾਡੇ ਇੱਕ ਮਿੰਟ ਵਾਪਰੋ।
ਜੇ ਇਹਦੀ ਗਲਤੀ ਹੋਈ ਕੋਈ, ਉਹ ਵੀ ਸਾਹਮਣੇ ਆ ਜੂ, ਕੋਈ ਚੱਕਰ ਹੀ ਨਹੀਂ।
ਹਾਂ
ਆਪਣੇ ਬਦਲੇ ਲੈਣੇ ਤਾਂ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ, ਮੈਂ ਆਪਣਾ ਬਦਲਾ ਖੁਦ ਲਊਂਗਾ। ਮੈਂ ਲੈਣਾ ਸੀ ਉਹ ਲਊਂਗਾ, ਮੈਂ ਕਿੱਦਾਂ ਲੈਣਾ ਆਪੇ ਲਊਂਗਾ ਮੈਂ ਉਹ, ਮੈਨੂੰ ਕਿਸੇ ਦੀ ਜ਼ਰੂਰਤ ਨਹੀਂ ਸਹਾਰੇ ਦੀ।
ਅੱਛਾ,
ਪਰਮਾਤਮਾ ਮੈਨੂੰ ਹੀ ਬਖਸ਼ਿਸ਼ ਕੀਤਾ, ਪਰਮਾਤਮਾ ਮੇਰੇ ਨਾਲ ਵੀ, ਧੰਨ ਗੁਰੂ ਰਾਮਦਾਸ ਨੂੰ ਮੰਨਦਾ ਮੈਂ, ਧੰਨ ਗੁਰੂ ਰਾਮਦਾਸ ਦਾ ਸਿੱਖ ਹਾਂ ਮੈਂ।
ਤੇ ਉਹ ਜਿਹੜਾ ਬੱਚਾ ਇਹਨਾਂ ਕੋਲ, ਉਹ ਕਿੰਨਾ ਦਾ ਬੱਚਾ ਤੁਹਾਡਾ ਹੀ ਆ?
ਮੇਰਾ ਬੱਚਾ, ਮੈਂ ਉਹਨੂੰ ਪਾਲਦਾ, ਸਾਰੇ ਖਰਚੇ ਮੈਂ ਕਰਦਾ।
ਸਾਰਾ ਕੁਝ ਮੈਂ ਦਿੰਦਾ, ਤੁਸੀਂ ਛੱਡ ਕੇ ਆਂਦਾ, ਲੈ ਕੇ ਆਂਦਾ।
ਅੱਛਾ, ਠੀਕ ਹੈ।
ਮੈਂ ਕਰਦਾ।
ਆਟੋ ਲਾਇਆ ਹੋਇਆ ਮੈਂ।
ਅੱਜ ਵੀ ਇਹਨੂੰ ਪੈਸੇ ਦੀ ਲੋੜ ਸੀ, ਅੱਜ ਵੀ 1000 ਰੁਪਏ ਦੇ ਅਕਾਊਂਟ ਤੋਂ ਮੈਂ ਪੁੱਛ ਲਿਓ।
ਹਾਂ, ਮੈਂ ਲੈ ਕੇ ਆਈ, ਲੈ ਕੇ, ਕਿਉਂਕਿ ਮੈਂ ਸਾਰਾ ਮਾਂ ਪਿਓ ਨੇ,
ਚਲੋ ਠੀਕ।
ਲੜਾਈ ਕਿਹੜੀ ਹੈ ਤੁਹਾਡੀ ਇਹ? ਐ ਮੈਂ ਤੇਰੇ ਨਾਲ ਛੋਟੇ ਭਾਈ ਕਹੀ ਜੀ ਲੜਾਈ ਹੈ ਤੁਹਾਡੀ ਇਹ।
ਕਿਉਂਕਿ ਮੈਨੂੰ 12,000 ਰੁਪਇਆ, ਮੇਰਾ 12,000 ਰੁਪਈਆ ਬੰਨਿਆ ਹੋਇਆ ਕੋਰਟ 'ਚ, ਉੱਥੇ ਪੇਸ਼ ਨਹੀਂ ਹੁੰਦੇ।
ਇੱਕ ਮਿੰਟ, ਇੱਕ ਮਿੰਟ।
ਕੱਢਿਆ ਸਾਰਿਆਂ ਦਾ, ਘਰ ਦੇ ਵਿੱਚ ਰਹਿ ਕੇ ਇਹਨੇ ਮੇਰਾ ਜਲੂਸ ਕੱਢਿਆ, ਮੇਰੇ ਪੂਰੇ ਮਹੱਲੇ ਨੇ ਕੱਢਿਆ, ਮੇਰੇ ਮਾਂ ਪਿਓ ਦਾ ਕੱਢਿਆ, ਮੇਰਾ ਕੱਢਿਆ। ਕੇਸ ਲਾ ਕੇ ਘਰ ਦੇ ਵਿੱਚ ਰਹਿ ਰਹੀ ਸੀ। ਅਸੀਂ ਚੰਗੇ ਆ ਨਾ ਤਾਂ ਘਰ 'ਚ ਰਹਿ ਰਹੀ ਸੀ, ਮਾੜਾ ਤਾਂ ਧੱਕੇ ਮਾਰ ਕੇ, ਛਿੱਤਰ ਮਾਰ ਕੇ ਬਾਹਰ ਕੱਢ ਦਿੰਦੇ।
ਬਹੁਤ ਮਾਰਦੇ ਸੀ, ਫਿਰ ਤਾਂ ਸਟੇ ਲਈ ਆ।
ਸਿਰਫ ਇਸ ਗੱਲ ਨੂੰ ਅਸੀਂ ਹੈਗੀ ਆ ਕਿ ਤੁਹਾਡਾ ਪਰਿਵਾਰ ਆ, ਤੁਹਾਡੀ ਜਨਾਨੀ ਆ।
ਇੰਨੀ ਫਾਈਲ ਪਈ ਆ, ਮੈਂ ਦੇਖੋ ਕਿੰਨੀ ਵਾਰ ਮੈਨੂੰ ਕੁੱਟਿਆ। 751 ਵੀ ਲੱਗੀ ਹੋਈ ਇੱਥੇ।
ਰੋਜ਼ ਗਾਲਾਂ ਕੱਢਦੀ ਆ ਮੈਨੂੰ, ਰੋਜ਼ ਪੁੱਠਾ ਸਿੱਧਾ ਬੋਲਦੀ ਆ ਇਹ।
ਫਿਰ ਜਿਹੜੀ ਤੁਸੀਂ ਕੁੱਟਮਾਰ ਕਰਦੇ ਰਹੇ ਸ਼ੁਰੂਆਤ, ਜਦੋਂ ਕੁੱਟਮਾਰ ਦੀ ਕਰੀ, ਉਹ ਕਿਉਂ ਕਰੀ ਸੀ?
ਸਬੂਤ ਦਿਖਾਓ ਤੁਸੀਂ, ਮੈਂ ਸਬੂਤ ਦਿਖਾ ਰਿਹਾ, ਦਿਖਾਓ ਸਬੂਤ।
751, 751 ਲੱਗ।
ਇਹਨਾਂ ਇਹਨਾਂ ਨੇ ਤੇ ਸਾਰੇ ਇਹਨਾਂ ਨੇ ਤੇ ਪਤਾ ਕੀ ਗੱਲ ਵਾਗਰੂ,
ਇੱਧਰ ਵੀ ਦੇਖ ਲਿਆ ਕਰ, ਐਵੇਂ ਘੁਮਾ ਲਿਆ ਕਰਨਾ, ਹੱਥ ਘੁਮਾ ਲਿਆ ਕਰਨਾ।
ਜਨਾਨੀਆਂ ਨੂੰ ਵੀ ਸਾਰਾ ਕੁਝ ਮਿਲਿਆ ਜਨਾਨੀਆਂ ਦਾ ਸਿਰ ਚੜ੍ਹਦੀ ਇਸ ਕਰਕੇ ਕਿ ਸਾਡੇ ਪਾਸੇ ਸਾਰਾ ਕੁਝ ਹੋਣਾ।
ਪਤਾ ਕੀ ਗੱਲ ਵਾਗਰੂ, ਜੇ ਜੇ ਇਹਨਾਂ ਕੋ ਸਬੂਤ ਹੈਗੇ ਇਹਨਾਂ ਨੇ ਦਿਖਾ ਤੇ, ਜੇ ਤੁਹਾਡੇ ਕੋਲ ਸਬੂਤ ਆ ਤੁਸੀਂ ਸਾਰੇ ਲਿਆ ਕੇ ਸਾਨੂੰ ਦਿਖਾ ਦਿਓ, ਠੀਕ ਹੈ ਨਾ? ਅਸੀਂ ਤਾਂ ਦੋਨੇ ਪੱਖ ਹੀ ਸੁਣਦੇ ਆ।
ਸਬੂਤ ਮੇਰਾ ਕੋਰਟ 'ਚ ਪੇਸ਼ ਕੀਤੇ ਆ ਸਬੂਤ, ਕੋਰਟ 'ਚ ਕੇਸ ਲੜਦਾ, ਕੋਰਟ 'ਤੇ ਸਾਰਾ ਕਰਦਾ ਜੀ। ਮੈਂ ਤਾਂ ਕੱਚਾ ਕਾਨੂੰਨ ਕੋਈ ਨਹੀਂ ਲੜਦਾ ਨਾ ਇਹ ਤਾਂ ਕਈ ਤਾਂ ਬਹਿ ਕੇ ਸਮਝੌਤਾ ਹੋਣਾ ਮੇਰਾ।
ਉਹੀ ਆ, ਮੈਨੂੰ ਖਰਾਬ ਕਰਨ ਵਾਲੀ ਗੱਲ ਆ ਵੀ ਇਹ ਧੱਕੇ ਖਾਈ ਜਾਵੇ ਕੋਰਟ ਦੇ, ਮੈਂ ਨਿਆਣਾ ਵੀ ਪਾਲਾਂ।
ਬੇਬੇ, ਤੁਸੀਂ ਸਾਡੇ ਕੋਲ ਨਹੀਂ ਆਓਗੇ? ਕੈਂਸਲ ਆ ਸਾਡੇ ਕੋਲ ਆ। ਹੈਲੋ, ਕੱਟ ਲਾ।